ਸਵਾ ਸਾਲ ਤੋਂ ਜਿੱਦਣ ਦਾ ਇਹਦੀ ਸਰਕਾਰ ਆਈ ਹੈ, ਇਹ ਬੰਦਾ ਸਾਨੂੰ ਮੈਂਟਲੀ ਟੌਰਚਰ ਕਰ ਰਿਹਾ ਹੈ ਕਿ ਜੋ ਚੰਨੀ ਕਿੱਥੇ ਭੱਜ ਗਿਆ, ਉਹ ਕਿੱਥੇ ਤੁਹਾਡਾ ਸੀਐਮ, ਮੈਂ ਉਹਨੂੰ ਫਾਈਲਾਂ ਦਿਖਾਉਣੀਆਂ। ਹੁਣ ਛੇ ਸੱਤ ਮਹੀਨੇ ਤੇ ਮੈਂ ਆਇਆ ਹੋਇਆ, ਅੱਜ ਤੱਕ ਤਾਂ ਕੋਈ ਫਾਈਲ ਦਿਖਾਈ ਨਹੀਂ। ਸਾਹਿਬਾਨ, ਤੁਹਾਡਾ ਬੜਾ ਬੜਾ ਧੰਨਵਾਦ ਕਿ ਤੁਸੀਂ ਅੱਜ ਸਾਡੀ ਇਸ ਪ੍ਰੈਸ ਕਾਨਫਰੰਸ 'ਚ ਆਏ। ਭਗਵੰਤ ਮਾਨ ਜੀ ਨੇ ਮੇਰੇ ਤੇ ਹਮੇਸ਼ਾ ਦੀ ਤਰ੍ਹਾਂ ਅੱਜ ਫੇਰ ਇਲਜ਼ਾਮ ਲਗਾਏ। ਸਵਾ ਸਾਲ ਤੋਂ ਜਿੱਦਣ ਦਾ ਇਹਦੀ ਸਰਕਾਰ ਆਈ ਹੈ, ਇਹ ਬੰਦਾ ਸਾਨੂੰ ਮੈਂਟਲੀ ਟੌਰਚਰ ਕਰ ਰਿਹਾ ਹੈ, ਮੈਨੂੰ ਵੀ ਤੇ ਹੁਣ ਮੇਰੇ ਪਰਿਵਾਰ ਨੂੰ ਵੀ। ਤੇ ਲਗਾਤਾਰ ਕਦੇ ਵਿਧਾਨ ਸਭਾ 'ਚ ਕਹਿੰਦਾ ਕਿ ਜੋ ਚੰਨੀ ਕਿੱਥੇ ਭੱਜ ਗਿਆ, ਉਹ ਕਿੱਥੇ ਤੁਹਾਡਾ ਸੀਐਮ, ਮੈਂ ਉਹਨੂੰ ਫਾਈਲਾਂ ਦਿਖਾਉਣੀਆਂ। ਹੁਣ ਛੇ ਸੱਤ ਮਹੀਨੇ ਤੇ ਮੈਂ ਆਇਆ ਹੋਇਆ, ਅੱਜ ਤੱਕ ਤਾਂ ਕੋਈ ਫਾਈਲ ਦਿਖਾਈ ਨਹੀਂ। ਫਿਰ ਕਦੇ ਕੋਈ ਇਲਜ਼ਾਮ, ਕਦੇ ਮੇਰੇ ਮੁੰਡੇ ਦੇ ਵਿਆਹ ਦੇ, ਕਦੇ ਹੋਰ, ਕਦੇ ਹੋਰ, ਫਿਰ ਕਦੇ ਮੇਰੀ ਪ੍ਰਾਪਰਟੀ ਦੇ, ਲਗਾਤਾਰ ਜੀਣਾ ਹਰਾਮ ਕਰ ਰਿਹਾ। ਹੁਣ ਮੇਰੇ ਪਰਿਵਾਰ ਤੇ ਵੀ ਪੈ ਗਿਆ। ਮੈਂ ਤਾਂ ਗੁਰੂ ਤੇ ਓਟ ਰੱਖੀ ਹੋਈ ਹੈ, ਲੋਕਾਂ ਤੇ ਓਟ ਹੈ, ਕਿਉਂਕਿ ਮੈਂ ਆਪਣੇ ਜਨਮ ਦਿਨ ਵਾਲੇ ਦਿਨ ਅਖੰਡ ਪਾਠ ਕਰਾਇਆ ਸੀ। ਤਾਂ ਸਵੇਰੇ ਸਵੇਰੇ ਭਾਈ ਜੀ ਆਇਆ, ਮੈਂ ਅਸੀਂ ਮੱਥਾ ਟੇਕਿਆ, ਸ਼ੁਰੂ ਕਰਾਇਆ, ਤਾਂ ਜਿਹੜਾ ਵਾਕ ਆਇਆ ਸੀ ਉਹ ਆਇਆ ਸੀ, ਤੂੰ ਕਾਹੇ ਡੋਲੇ ਪ੍ਰਾਣੀਆਂ, ਤੁਧ ਰਾਖੇਗਾ ਸਿਰਜਣਹਾਰ। ਸੋ ਮੈਂ ਉਸ ਪਰਮਾਤਮਾ ਦੇ ਭਰੋਸੇ ਦੇ ਨਾਲ ਚੱਲਦਾ ਹਮੇਸ਼ਾ। ਤੇ ਅਜਿਹੇ ਝੂਠੇ ਇਲਜ਼ਾਮ ਪਹਿਲਾਂ ਵੀ ਲੱਗਦੇ ਰਹੇ ਹੈ, ਅੱਜ ਵੀ ਲੱਗੇ ਹੈ, ਆਖਰ ਨੂੰ ਇਹਨਾਂ ਨੇ ਸਾਫ਼ ਹੋ ਜਾਣਾ ਹੈ। ਲੇਕਿਨ ਇਸ ਬੰਦੇ ਦਾ ਜਿਹੜਾ ਕੰਮ ਹੈ ਉਹ ਮੈਨੂੰ ਬਦਨਾਮ ਕਰਨਾ ਜ਼ਿਆਦਾ ਹੈ, ਜਲੀਲ ਕਰਨਾ ਜ਼ਿਆਦਾ ਹੈ। ਕਦੇ ਬੋਲ ਦਿੰਦਾ ਜੀ ਕਿ ਇਹ ਸਾਹਿਬਜ਼ਾਦਿਆਂ ਦੇ ਪੈਸੇ ਖਾ ਗਿਆ। ਉਹ ਤੈਨੂੰ ਕਿਆ ਪਤਾ ਹੈ ਸਾਡੀ ਸਾਹਿਬਜ਼ਾਦਿਆਂ ਦੇ ਨਾਲ ਕਿੰਨਾ ਅਕੀਦਾ ਹੈ, ਕਿੰਨੀ ਸ਼ਰਧਾ ਹੈ, ਤੂੰ ਜਾਣਦਾ ਕਿਆ ਹੈ ਯਾਰ? ਇਹ ਬੰਦਾ ਸਿਰਫ ਬਦਨਾਮ ਕਰਨ ਵਾਸਤੇ, ਮੈਨੂੰ ਇਕੱਲਾ ਨਹੀਂ, ਕਾਂਗਰਸੀਆਂ ਨੂੰ ਸਾਰਿਆਂ ਨੂੰ ਕਰ ਰਿਹਾ।
ਤੁਹਾਡੇ ਪੱਤਰਕਾਰ ਨਹੀਂ ਛੱਡੇ। ਜਿਹੜਾ ਬੰਦਾ ਵਿਰੋਧੀ ਹੈ, ਮਾੜੀ ਜੀ ਵਿਰੋਧ ਕਰਦਾ ਹੈ, ਉਹਦੇ ਪਰ ਐਸਾ ਇਲਜ਼ਾਮ ਲਗਾਏਗਾ ਕਿ ਠੋਕਣ ਲੱਗ ਜਾਂਦਾ ਹੈ, ਅਗਲੇ ਦਾ ਜੀਣਾ ਹਰਾਮ ਹੋ ਜਾਂਦਾ ਹੈ। ਕੱਢ ਲੈਣ ਇਹਦੀ। ਹੋਰ ਹੁਣ ਗੱਲ ਇਹ ਹੈ ਕਿ ਜਿਹੜੀਆਂ ਮੈਂ ਗੱਲਾਂ ਬੋਲਣੀਆਂ, ਉਹਨਾਂ ਨੇ ਉਹਦਾ ਕਾਊਂਟਰ ਹੋਰ ਤਰੀਕੇ ਨਾਲ ਬਣਾ ਲੈਣਾ, ਕਿਉਂਕਿ ਉਹਨਾਂ ਨੇ ਸਾਰੀਆਂ ਬੋਲੀਆਂ ਨਹੀਂ, ਇਸ ਕਰਕੇ ਸਾਰੀਆਂ ਮੈਂ ਬੋਲ ਵੀ ਨਹੀਂ ਸਕਦਾ। ਦੋ ਤਿੰਨ ਗੱਲਾਂ ਜਿਹੜੀਆਂ ਆ ਝੂਠ ਉਹਦਾ ਪਹਿਲਾਂ ਭਤੀਜਾ, ਪਹਿਲਾਂ ਭਾਣਜਾ, ਫਿਰ ਭਤੀਜੇ ਪਰ ਆ ਗਿਆ, ਫਿਰ ਪਹਿਲਾਂ ਭਤੀਜੇ ਭਾਣਜੇ ਤੇ ਆਇਆ। ਇਸ ਤੋਂ ਇਲਾਵਾ ਤੁਸੀਂ ਇਹ ਦੇਖੋ ਕਿ ਉਹ ਬੰਦਾ ਕਹਿੰਦਾ ਹੈ ਕਿ ਜੀ ਮੈਂ ਕੈਪਟਨ ਕੋਲ ਵੀ ਗਿਆ। ਇਹ ਕਹਿ ਰਿਹਾ, ਉਹ ਉਹਦੇ ਫਾਦਰ ਨੇ ਬੋਲਣ ਦਿੱਤਾ, ਮੁੰਡੇ ਨੂੰ ਤਾਂ ਬੋਲਣ ਹੀ ਨਹੀਂ ਦਿੱਤਾ ਸਵਾਰ ਕੇ, ਕਿ ਮੈਂ ਕੈਪਟਨ ਕੋਲ ਗਿਆ ਪਹਿਲਾਂ, ਉਹ ਕਹਿੰਦਾ ਤੇਰਾ ਕੇਸ ਬਣਦਾ ਹੈ, ਤੈਨੂੰ ਨੌਕਰੀ ਦੇ ਦਾਂਗੇ। ਇੰਨੇ ਨੂੰ ਸਰਕਾਰ ਟੁੱਟ ਗਈ। ਫਿਰ ਮੈਂ ਚੰਨੀ ਕੋਲ ਗਿਆ, ਚੰਨੀ ਕਹਿੰਦਾ ਤੇਰਾ ਕੇਸ ਬਣਦਾ ਹੈ, ਮੇਰੇ ਭਤੀਜੇ ਨੂੰ ਮਿਲ ਲੈ। ਇਹਦਾ ਮਤਲਬ ਉਹਨੂੰ ਇਹ ਤਾਂ ਪੱਕਾ ਸੀ ਕਿ ਮੇਰਾ ਕੇਸ ਬਣਦਾ, ਜਿਸ ਤਰ੍ਹਾਂ ਉਹਨੇ ਪੇਸ਼ ਕੀਤੀ ਗੱਲ। ਫਿਰ ਕਿਆ ਉਹ ਜਦ ਮੈਂ ਬਦਲ ਗਿਆ, ਭਗਵੰਤ ਮਾਨ ਕੋਲ ਸਵਾ ਸਾਲ 'ਚ ਨਹੀਂ ਆਇਆ ਹੋਊਗਾ ਬਈ ਆਪਣੀ ਨੌਕਰੀ ਲੈਣ? ਜਦ ਉਹਨੂੰ ਪਤਾ ਹੈ ਕਿ ਮੇਰਾ ਕੇਸ ਠੀਕ ਹੈ ਔਰ ਬਣਦਾ, ਮੈਨੂੰ ਕੈਪਟਨ ਨੇ ਵੀ ਹਾਂ ਕਰਤੀ, ਮੈਨੂੰ ਚੰਨੀ ਨੇ ਵੀ ਹਾਂ ਕਰਤੀ, ਦੋਨੋਂ ਬਦਲ ਗਏ, ਹੁਣ ਭਗਵੰਤ ਮਾਨ ਆ ਗਿਆ, ਸਵਾ ਸਾਲ ਦੇ ਵਿੱਚ ਕਿਆ ਉਹ ਭਗਵੰਤ ਮਾਨ ਕੋਲ ਆਇਆ ਹੀ ਨਹੀਂ? ਤੁਸੀਂ ਪੱਤਰਕਾਰ ਹੋ, ਸਿਆਣੇ ਬੰਦੇ ਹੋ, ਅੰਦਾਜ਼ਾ ਲਗਾਓ ਕਿ ਫਿਰ ਉਹ ਸੌਂ ਗਿਆ ਸੀ ਬਈ ਕਿ ਹੁਣ ਭਗਵੰਤ ਮਾਨ ਕੋਲ ਨਹੀਂ ਜਾਣਾ, ਇਹ ਚੰਗਾ ਬੰਦਾ ਨਹੀਂ। ਅਸਲੀ ਗੱਲ ਕਿਆ ਹੈ ਕਿ ਉਹ ਭਗਵੰਤ ਮਾਨ ਕੋਲ ਆਇਆ ਹੋਏਗਾ, ਉਹਨੇ ਦੱਸਿਆ ਵੀ ਹੋਏਗਾ, ਤੇ ਫਿਰ ਭਗਵੰਤ ਮਾਨ ਨੇ ਕਿਹਾ ਦੇ ਦਿੰਨੇ ਨੌਕਰੀ, ਲੇਕਿਨ ਇਸ ਤਰ੍ਹਾਂ ਕਰਨਾ ਪੈਣਾ। ਫਿਰ ਚੰਨੀ ਦੇ ਖਿਲਾਫ ਚਿਣ ਲਿਆ ਚਵਾਰਾ ਕਿ ਹੁਣ।